ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ, ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ, ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ, ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ, ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ, ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ, ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ, ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ, ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ, ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ, ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ, ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ, ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ, ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ, ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ, ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ, ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ, ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ।
ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ।
ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਘਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਘਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਘਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਘਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਘਾਲ।
ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ, ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ, ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ, ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ, ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ, ਬਿਨਹੁ ਕਰੋ ਕਰੁਣਾ ਪਤਿ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ।
ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਓ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਰੋ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨ ਉਰ ਸਾਲ। ਤੁਮ ਮਿਲਤੇ ਮੇਰਾ ਮਨ ਜੀਓ, ਤੁਮ ਮਿਲਹੁ ਦਿਆਲ। ਨਿਸਬਾਸਰ ਮਨ ਆਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗੋ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਾਹੀ, ਨਾਹੀ ਕਛ ਕਾਲ। ਭਰਮ ਪੈ ਰਾਖੋ ਮੋਹ ਤੇ, ਕਾਟੋ ਜਮ ਜਾਲ। ਬਿਨਹੁ ਕਰੋ ਕਰੁਣਾ ਪਤਿ, ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਰ ਸੰਗ, ਨਾਨਕ ਸੁਖ ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।